ਵਿਸ਼ਵਕਰਮਾ ਮੰਦਰ ਸਭਾ ਕੁਰਾਲੀ ਵੱਲੋਂ ਹਰ ਸਾਲ ਦੀ ਤਰ੍ਹਾਂ ਸ਼੍ਰੀ ਵਿਸ਼ਵਕਰਮਾ ਦਿਵਸ ਬੜੀ ਧੂਮਧਾਮ ਨਾਲ 23 ਅਕਤੂਬਰ ਨੂੰ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਸਵੇਰੇ ਹਵਨ ਯੱਗ ਹੋਏਗਾ, ਉਸ ਤੋਂ ਉਪਰੰਤ ਸ਼ੋਭਾ ਯਾਤਰਾ ਸ਼ਹਿਰ ਦੀ ਪਰਿਕਰਮਾ ਕਰੇਗੀ ਤੇ ਉਸ ਤੋਂ ਉਪਰੰਤ ਸ਼ਾਮ ਨੂੰ ਕਪਿਲ ਬੰਧੂ ਐਂਡ ਪਾਰਟੀ the programme ਹੋਏਗਾ, ਜਿਹੜੇ ਕਿ ਵਿਸ਼ਵਕਰਮਾ ਜੀ ਦਾ ਗੁਣਗਾਨ ਕਰਨਗੇ। ਸੋ ਮੈਂ ਇਹਨਾਂ ਦੇ ਚੈਨਲ ਦੁਆਰਾ ਆਪ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਸ ਪ੍ਰੋਗਰਾਮ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਭਗਵਾਨ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ।
ਰਾਤ ਦਾ ਵੀ ਰਾਤ।
ਰਾਮ ਰਾਮ ਜੀ ਸਾਰਿਆਂ ਨੂੰ, ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਸਕਦੇ ਹੋ ਕਿ ਸਾਡੇ ਮਾਸਟਰ ਜੀ ਔਰ ਹੋਰ ਜੋ ਟੀਮ ਦੇ ਮੈਂਬਰ ਹੈ, ਸਾਰੇ ਅੱਜ ਇੱਥੇ ਪਹੁੰਚੇ ਹੋਏ ਹੈ। ਤੁਹਾਨੂੰ ਪਤਾ ਹੀ ਹੈ ਕਿ ਅੱਜ ਇੱਥੇ ਆਉਣ ਦਾ ਇੱਕ ਵਿਸ਼ੇਸ਼ ਮਹੱਤਵ ਹੈ, ਵਿਸ਼ੇਸ਼ ਇਹਨਾਂ ਦਾ ਮੋਟੋ ਹੈ। ਆਉਣ ਵਾਲੀ 23 ਤਰੀਕ ਨੂੰ, ਦਿਨ ਵੀਰਵਾਰ ਨੂੰ 67ਵਾਂ ਵਾਰਸ਼ਿਕ ਉਤਸਵ, ਜੋ ਭਗਵਾਨ ਸ੍ਰੀ ਵਿਸ਼ਵਕਰਮਾ ਜੀ ਦਾ ਜਨਮ ਦਿਨ ਵੀ ਹੈ, ਉਸ ਦਿਨ ਬੜੇ ਧੂਮ-ਧਾਮ ਦੇ ਨਾਲ ਮੂਰਤੀ ਪੂਜਨ ਔਰ ਮੂਰਤੀ ਸਥਾਪਨਾ ਚੰਡੀਗੜ੍ਹ ਰੋਡ ਵਿਸ਼ਵਕਰਮਾ ਮੰਦਿਰ ਕੁਰਾਲੀ ਦੇ ਵਿੱਚ ਬੜੇ ਜ਼ੋਰ ਸ਼ੋਰ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਔਰ ਨੇੜੇ ਦੇ ਇਲਾਕਾ ਵਾਸੀਆਂ ਨੂੰ ਅਪੀਲ ਕਰੂੰਗਾ, ਉਹਨਾਂ ਅੱਗੇ ਇਹੀ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੋ ਔਰ ਬਾਬਾ ਜੀ ਦੇ ਗੁਣਗਾਨ ਸੁਣੋ, ਉਹਨਾਂ ਦੇ ਦਰਸ਼ਨ ਕਰੋ, ਕਿਉਂਕਿ ਜੋ ਬਾਬਾ ਵਿਸ਼ਵਕਰਮਾ ਜੀ ਇਹ ਨਹੀਂ ਹੈਗੇ ਵੀ ਇੱਕ ਧਰਮ ਦੇ ਹੀ ਗੁਰੂ, ਜੋ ਵੀ ਹੱਥ ਦੇ ਕਿਰਤ ਕਰਨ ਵਾਲੇ ਲੋਕੀ ਹੈ, ਉਹਨਾਂ ਸਾਰਿਆਂ ਦੇ ਗੁਰੂ ਹੈ ਉਹ, ਕਿਉਂਕਿ ਬਾਬਾ ਵਿਸ਼ਵਕਰਮਾ ਜੀ ਨੇ ਇਹ ਜੋ ਪਰੰਪਰਾ ਚਲਾਈ ਥੀ ਹੱਥ ਦੀ ਕਿਰਤ ਦਾ, ਠੀਕ ਹੈ ਮਾਸਟਰ ਜੀ, ਹੱਥ ਦੀ ਕਿਰਤ ਦਾ ਬਾਬਾ ਵਿਸ਼ਵਕਰਮਾ ਜੀ ਨੇ ਹੀ ਚਲਾਈ ਥੀ। ਚਾਹੇ ਕੋਈ ਕਹਿ ਦਿੰਦੇ ਆ ਜਾਤਾਂ ਬਣਾਤੀ ਤੀ, ਤਰਖਾਣ ਹੈ, ਲੋਹਾਰ ਹੈ, ਸੁਨਿਆਰ ਹੈ ਜਾਂ ਕੋਈ ਵੀ ਹੱਥ ਦੀ ਕਿਰਤ ਕਰਨ ਵਾਲਾ ਬੰਦਾ ਹੈ, ਹਰ ਇੱਕ ਧਰਮ ਦੇ ਵਿੱਚ ਇਹ ਕਾਰਜ ਚੱਲਦੇ ਆਏ ਹੈ, ਉਹ ਸਾਰਿਆਂ ਦੇ ਗੁਰੂ ਹੈ। ਔਰ ਉਹਨਾਂ ਦਾ ਜੋ ਜਨਮ ਦਿਨ ਹੈ, 23 ਤਰੀਕ ਵੀਰਵਾਰ ਨੂੰ ਚੰਡੀਗੜ੍ਹ ਰੋਡ ਤੇ ਜੋ ਵਿਸ਼ਵਕਰਮਾ ਭਵਨ ਹੈ, ਮੰਦਰ ਹੈ, ਇਸ ਸਭਾ ਵੱਲੋਂ ਬੜੇ ਹੀ ਜ਼ੋਰ ਸ਼ੋਰ ਦੇ ਨਾਲ ਮਨਾਇਆ ਜਾ ਰਿਹਾ ਹੈ। ਔਰ ਮੈਂ ਤੁਹਾਨੂੰ ਇੱਕ ਖਾਸ ਪ੍ਰੋਗਰਾਮ ਦੱਸਣਾ ਚਾਹੁੰਦਾ ਕਿ ਰਾਤ ਨੂੰ 7 ਵਜੇ ਤੋਂ ਲੈ ਕੇ ਦੇਰ ਰਾਤ ਤੱਕ ਵੀ ਇਸ ਦੇ